ਮਾਤਾ, ਕੀ ਨਾਮ ਹੈ ਤੁਹਾਡਾ?
ਅਮਰਜੀਤ ਕੌਰ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਦੌਲੇਵਾਲ 'ਚ।
ਅੱਜ ਪੀਲਾ ਪੰਜਾ ਚੱਲਿਆ ਹੈਗਾ ਤੁਹਾਡੇ ਘਰਾਂ ਦੇ ਉੱਪਰ, ਕੀ ਕਾਰਨ ਕੀ ਹੈ ਜੀ?
ਪੁੱਤਰ, ਹੀ ਕਾਰਨ ਹੋਈ ਏ, ਸਾਨੂੰ ਆਂਹਦੇ ਨੇ ਤੁਸੀਂ ਨਸ਼ਾ ਸੀ ਨਹੀਂ ਵੇਚਿਆ, ਨਸ਼ਾ ਕੋਈ ਵੀ ਚਿੱਟਾ ਸੀ ਨਹੀਂ ਵੇਚਿਆ, ਕੋਈ ਨਸ਼ਾ ਨਹੀਂ। ਮੇਰੀ ਕੁੜੀ 7 ਸਾਲ ਹੋ ਗਏ ਨੇ ਬਾਹਰ ਕੈਨੇਡਾ 'ਚ ਬੈਠੀ, ਉਹਨੇ ਮੈਨੂੰ ਪੈਸਾ ਪਾਇਆ, ਮੈਂ ਘਰ ਬਣਾਇਆ, ਮੇਰਾ ਘਰ ਅੱਜ ਢਹਿ ਗਿਆ।
ਕਾਰਨ ਕੀ ਢਾਉਣ ਦਾ ਇਹਨਾਂ ਦਾ, ਕੀ ਕਹਿੰਦੇ ਕੀ ਹੈ?
ਕੀ ਕਹਿੰਦੇ ਨੇ ਇਹ ਆਂਹਦੇ ਤੁਸੀਂ ਸਰਕਾਰੀ ਵੀ ਤੁਸੀਂ ਚਿੱਟੇ 'ਚੋਂ ਘਰ ਬਣਾਏ ਨੇ। ਅਸੀਂ ਚਿੱਟੇ 'ਚੋਂ ਨਹੀਂ, ਅਸੀਂ ਸਹੁੰ ਦਿੰਦੇ ਹਾਂ ਬੱਚਿਆਂ ਦੀ ਜੇ ਅਸੀਂ ਚਿੱਟਾ ਵੇਚਿਆ ਹੋਵੇ। ਅਸੀਂ ਕੋਈ ਚਿੱਟਾ ਨਹੀਂ ਵੇਚਿਆ। ਸਾਡੀ ਕੁੜੀ ਬਾਹਰ ਨੂੰ ਗਈ ਏ, ਸਾਡੀ ਚੱਕੀ ਸੀ, ਉਹ ਅਸੀਂ ਆਟਾ ਪੀਂਹਦੇ ਰਹੇ ਹਾਂ ਚੱਕੀ ਦੇ, ਬਾਪੂ ਤੋਂ ਆਟਾ ਪੀਂਹਦਾ ਰਿਹਾ। ਕੋਈ ਅਸੀਂ ਮਾੜਾ ਕੰਮ ਨਹੀਂ ਕੀਤਾ।
ਪਹਿਲਾਂ ਹੀ ਮਾਮਲੇ ਦਰਜ ਕੀਤੇ ਗਏ ਇਹਨਾਂ ਪੁਲਿਸ ਵੱਲੋਂ?
ਇਹ ਹੁਣ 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 ਕੀਤੇ ਨੇ, ਹੁਣ ਆਪਾਂ ਰਿਟ ਲਾਈ।
ਕਿੰਨੇ ਮਾਮਲੇ ਦਰਜ ਹੈ ਤੁਹਾਡੇ ਤੇ?
ਇਹ ਮਾਮਲੇ ਦਰਜ ਇਹ ਹੁਣ ਪਹਿਲੀ ਵਾਰ ਹੀ ਹੁਣ ਹੋਇਆ।
ਪਹਿਲਾਂ ਕੋਈ ਇਹਨਾਂ ਨੇ ਕੋਈ ਨੋਟਿਸ ਨਹੀਂ ਦਿੱਤਾ ਤੁਹਾਨੂੰ ਘਰ ਖਾਲੀ ਕਰਨ ਵਾਸਤੇ?
ਨੋਟਿਸ ਦਿੱਤੇ ਨੇ ਸਾਨੂੰ, ਨੋਟਿਸ ਖਾਲੀ ਘਰ ਕਰੋ, ਅਸਾਂ ਨਹੀਂ ਕੀਤੇ। ਅਸੀਂ ਆਖਿਆ ਅਸੀਂ ਨਹੀਂ ਕਰਨੇ। ਸਾਨੂੰ ਹੋ ਗਏ ਨੇ ਜੋ ਅਸੀਂ ਪਾਕਿਸਤਾਨ ਨੂੰ ਉੱਜੜ ਕੇ ਆਏ ਆ, ਅਸੀਂ ਬੂਟੇ ਪੱਟ ਕੇ ਦੂਜਾ ਛੱਪੜ ਸਾਨ, ਛੱਪੜ ਜਿਹੜੇ ਸਨ ਉਹ ਪਾਣੀ ਸੀ, ਪਾਣੀ ਵਿੱਚ ਉੱਥੇ ਮਿੱਟੀ ਸੱਟ ਸੱਟ ਕੇ ਅਸੀਂ ਥਾਂ ਸੁਕਾਈ।
ਹੁਣ ਮੰਗ ਕੀ ਕਰਦੇ ਜੀ ਆਪਾਂ?
ਹਾਂਜੀ?
ਹੁਣ ਮੰਗ ਕੀ ਕਰਦੇ ਆ, ਮੰਗ ਕੀ ਆਪਣੀ?
ਮੰਗ ਆਪਣੀ ਆਪਣੀ ਇਹੋ ਹੀ ਸੀ ਵੀ ਸਾਡਾ ਘਰ ਨਾ ਢਵੇ, ਸਾਡੇ ਨਿੱਕੇ ਨਿੱਕੇ ਬੱਚੇ ਨੇ, ਉਹ ਅਸੀਂ ਘਰ ਆਪਦੇ ਰਹੀਏ।
ਕਿੰਨੇ ਮਰਲੇ 'ਚ ਮਕਾਨ ਤੁਹਾਡਾ ਇਹ?
ਹੈਂ?
ਕਿੰਨੇ ਕੁ ਮਰਲਿਆਂ 'ਚ ਹੈ?
ਕਿੰਨਿਆਂ ਮਰਲਿਆਂ 'ਚ ਇਹ ਪੁੱਤਰ ਸਾਨੂੰ ਪਤਾ ਨਹੀਂ ਕਿੰਨਿਆਂ ਮਰਲਿਆਂ 'ਚ, ਅਸੀਂ ਅਨਪੜ੍ਹ ਵਾ ਹਾਂ।
ਦੌਲੇਵਾਲਾ ਵਿਖੇ ਆਏ ਹਾਂ, ਜਿੱਥੇ ਡੀਡੀਪੀਓ ਮੋਗਾ ਵੱਲੋਂ ਜਿਹੜੀ ਇਲੀਗਲ ਐਨਕਰੋਚਮੈਂਟ ਹੈਗੀ, ਉਹਦੇ ਅਗੇਂਸਟ ਡਰਾਈਵ ਚਲਾਈ ਗਈ ਹੈ। ਉਹਦੇ ਤਹਿਤ ਹੀ ਅਸੀਂ ਜਿਹੜੇ ਲੋੜੀਂਦੇ ਸੁਰੱਖਿਆ ਪ੍ਰਬੰਧ ਹੈਗੇ ਉਹ ਕੀਤੇ ਗਏ ਨੇ। ਐਡਿਕੁਏਟ ਪੁਲਿਸ ਫੋਰਸ ਅਸੀਂ ਡਿਪਲੋਏ ਕੀਤੀ ਗਈ ਹੈ, ਨਾਲ ਸਾਡੇ ਡਿਊਟੀ ਮੈਜਿਸਟ੍ਰੇਟ ਤੇ ਬੀਡੀਪੀਓ ਸਾਹਿਬ ਵੀ ਹੈਗੇ। ਤੇ ਇਹਦੇ ਵਿੱਚ ਟੋਟਲ 4 ਘਰ ਜਿਹੜੇ ਨੇ ਉਹ ਇਹਨਾਂ ਦੇ ਵੱਲੋਂ ਆਇਡੈਂਟੀਫਾਈ ਕੀਤੇ ਗਏ ਨੇ, ਜਿਨ੍ਹਾਂ ਨੇ ਇਲੀਗਲ ਐਨਕਰੋਚਮੈਂਟ ਕੀਤੀ ਗਈ ਹੈ। ਉਹਨਾਂ ਦੇ ਅਗੇਂਸਟ ਜਿਹੜੀ ਕਾਰਵਾਈ ਹੈ ਉਹ ਹੁਣ ਸਾਡੀ ਜਾਰੀ ਹੈ। ਅਸੀਂ ਐਡਿਕੁਏਟ ਅਰੇਂਜਮੈਂਟ ਵੀ ਕੀਤੇ ਹੈ। ਇਹਨਾਂ ਚਾਰਾਂ ਦੇ ਬਾਰੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਜਦੋਂ ਅਸੀਂ ਰਿਕਾਰਡ ਚੈੱਕ ਕੀਤਾ ਮੌਕੇ ਤੇ, ਇਹਨਾਂ ਦੇ ਅਗੇਂਸਟ ਜਿਹੜਾ ਬੂਟਾ ਸਿੰਘ ਹੈ, ਉਹਦੇ ਅਗੇਂਸਟ 7 FIR register ਹੈਗੀ, ਜਿਹੜਾ ਹੁਣ ਜੇਲ੍ਹ ਦੇ ਵਿੱਚ ਹੈ। ਪਰਮਜੀਤ ਸਿੰਘ ਉਰਫ ਪੰਮਾ, ਉਹ ਵੀ ਜੇਲ੍ਹ ਦੇ ਵਿੱਚ ਹੈ, ਉਹਦੇ ਖਿਲਾਫ ਟੋਟਲ 9 FIR register ਹੈਗੀਆਂ ਨੇ। ਤੇ ਇੱਕ ਲਖਵਿੰਦਰ ਸਿੰਘ ਉਰਫ ਕਾਕੂ ਹੈ, ਉਹ ਹੁਣ ਜ਼ਮਾਨਤ ਤੇ ਹੈ, ਉਹਦੇ ਖਿਲਾਫ ਟੋਟਲ 8 FIR register ਹੈਗੀਆਂ ਨੇ। ਇਹ ਸਾਰੀਆਂ FIR NDPS act ਤੇ ਵੱਖਰੀਆਂ ਵੱਖਰੀਆਂ ਧਾਰਾਵਾਂ ਦੇ ਤਹਿਤ ਦਰਜ ਨੇ ਤੇ ਇਹਦੇ ਤਹਿਤ ਜਿਹੜੀ ਕਾਰਵਾਈ ਹੈ ਉਹ ਸਾਰੀ ਜਾਰੀ ਹੈ ਜੀ।
ਕਿੰਨੇ ਘਰਾਂ ਦੇ ਸਰ ਪੰਜਾ ਚਲਾਇਆ ਗਿਆ?
ਟੋਟਲ 4 ਘਰ ਇਹਨਾਂ ਦੇ ਵੱਲੋਂ ਆਇਡੈਂਟੀਫਾਈ ਕੀਤੇ ਗਏ ਨੇ, ਜਿਨ੍ਹਾਂ ਦੇ ਅਗੇਂਸਟ ਆ ਕਾਰਵਾਈ ਜਿਹੜੀ ਹੈ ਬੀਡੀਪੀਓ ਤੇ ਡੀਡੀਪੀਓ ਸਾਹਿਬ ਵੱਲੋਂ ਕੀਤੀ ਜਾ ਰਹੀ ਹੈ।
ਸਰ, ਇਹ ਇਲੀਗਲ ਇਨਕਰੋਚਮੈਂਟ ਹੈ ਜਾਂ ਕਹਿ ਸਕਦੇ ਕਿ ਨਸ਼ਾ ਤਸਕਰਾਂ ਵੱਲੋਂ ਆਪਣੇ ਪੈਸਿਆਂ ਨਾਲ, ਜਿਹੜੇ ਨਸ਼ਾ ਵੇਚ ਕੇ ਪੈਸੇ ਆ, ਉਹਦੇ ਨਾਲ ਇਹ ਬਣਾਈ ਗਈ ਸੀ?
ਆ ਇਲੀਗਲ ਐਨਕਰੋਚਮੈਂਟ ਹੈ ਜੀ। ਲੀਗਲੀ ਜੇ ਅਸੀਂ ਇਹਨੂੰ ਕਹੀਏ ਤਾਂ this is completely illegal encroachment. ਇਹਨਾਂ ਨੂੰ ਜਿਹੜੀ ਬਾਕਾਇਦਾ ਜਿਹੜੀ ਪ੍ਰੋਸੀਡਿੰਗਸ ਹੈ ਉਹ ਸਾਰੀ ਡੀਡੀਪੀਓ ਮੋਗਾ ਵੱਲੋਂ ਕੀਤੀ ਗਈ ਹੈ, ਪਰ ਜਦੋਂ ਅਸੀਂ ਰਿਕਾਰਡ ਚੈੱਕ ਕੀਤਾ ਤਾਂ ਆਹ ਗੱਲ ਸਾਹਮਣੇ ਆਈ ਹੈ ਕਿ ਇਹਨਾਂ ਦੇ ਅਗੇਂਸਟ ਐਨਡੀਪੀਐਸ ਐਕਟ ਦੇ ਤਹਿਤ ਵੱਖਰੇ ਵੱਖਰੇ ਮੁਕੱਦਮੇ ਦਰਜ ਨੇ। ਕਮਰਸ਼ੀਅਲ ਕੁਆਂਟੀਟੀ ਦੇ ਮੁਕੱਦਮੇ ਵੀ ਇਹਨਾਂ ਦੇ ਅਗੇਂਸਟ ਦਰਜ ਹੈਗੇ ਨੇ।
ਇਸ ਤੋਂ ਇਲਾਵਾ ਵੀ ਹੋਰ ਕੋਈ ਘਰ ਆਇਡੈਂਟੀਫਾਈ ਕੀਤੇ ਗਏ ਆ ਦੌਲੇਵਾਲਾ ਦੇ ਵਿੱਚ ਹੀ?
ਉਹ ਸਾਰੀ ਕਾਰਵਾਈ ਜਿਹੜੀ ਹੈ ਉਹ ਕੰਟੀਨਿਊਅਸ ਹੈਗੀ। ਅੱਜ ਜਿਹੜੇ ਨੇ ਉਹ ਚਾਰ ਘਰਾਂ।